ਡੇਰਾ ਬਾਬਾ ਨਾਨਕ ਦੀ ਨਗਰ ਕੌਂਸਲ ਚੋਣ ਆਮ ਆਦਮੀ ਪਾਰਟੀ ਵਿੱਚੋਂ ਵੱਡੀ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਨੇ 13 ਵਾਰਡਾਂ ਦੇ ਵਿੱਚੋਂ 9 ਸੀਟਾਂ ਤੇ ਜਿੱਤ ਹਾਸਲ ਕਰ ਲਈ, ਜਦਕਿ 4 ਸੀਟਾਂ ਤੇ ਕਾਂਗਰਸ ਦੇ ਉਮੀਦਵਾਰ ਜੇਤੂ ਰਹੇ ਨੇ। ਗੱਲਬਾਤ ਕਰਦੇ ਦੌਰਾਨ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਰੰਧਾਵਾ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਦੇ ਵੋਟਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੇ ਕੰਮਾਂ ਨੂੰ ਵੋਟਾਂ ਪਾਈਆਂ ਨੇ ਤੇ ਅਗਾਂਹ ਵੀ ਅਸੀਂ ਇਹਨਾਂ ਦੇ ਕੰਮ ਕਰਦੇ ਰਵਾਂਗੇ। ਨਾਲ ਹੀ ਵਾਰਡ ਨੰਬਰ 4 ਜਿਸ 'ਚ ਕਾਂਗਰਸ ਉਮੀਦਵਾਰ ਦਾ ਸਿਰ ਪਾਟਿਆ ਹੈ ਤੇ ਉਹਨਾਂ ਕਿਹਾ ਕਿ ਸੱਟਾਂ ਲੱਗੀਆਂ ਨੇ। ਉਸ ਤੇ ਬੋਲੇ ਕਿ ਗੁਰਦੀਪ ਰੰਧਾਵਾ ਨੇ ਕਿਹਾ ਕਿ ਇਹ ਤਾਂ ਸਿਰ ਪਾਟਣਾ ਤਾਂ ਇੱਕ ਸ਼ਗਨ ਹੁੰਦਾ ਹੈ। Aone punjabi tv ਲਈ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਐਮਐਲਏ ਸਾਹਿਬ, 2 ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ। 12 ਦੇ ਵਿੱਚੋਂ 9, 12 ਦੇ ਵਿੱਚੋਂ 3 ਕਾਂਗਰਸ, 9 ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਹਾਂ, ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।
ਦਵਿੰਦਰਪਾਲ ਸਿੰਘ ਪਾਲੀ।
ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਤੁਸੀਂ ਖੁਦ ਉਮੀਦਵਾਰ ਸੀ? ਕੀ ਹੋਇਆ ਕੀ?
ਮੈਂ ਖੁਦ ਹੀ ਉਮੀਦਵਾਰ ਕਾਂਗਰਸ ਪਾਰਟੀ ਤੋਂ।
ਅੱਛਾ, ਕੀ ਹੋਇਆ ਕੀ?
ਕੁਝ ਨਹੀਂ, ਚਲੋ ਆਏ ਬਾਹਰ ਆਏ ਆ ਤੇ ਰਿਜ਼ਲਟ ਆ ਗਿਆ, ਅਸੀਂ ਜਾ ਰਹੇ ਆ। ਇੱਕ ਰਜਤ ਆ ਤੇ ਇੱਕ ਰਿੰਕੂ ਮਰਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ ਹੁਣ, ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਜ਼ਿਆਦਾ ਵੋਟਾਂ ਡੱਕਣ ਰਿਹਾ। ਬਸ ਉਸੇ ਵਕਤ ਕੋਈ 20 25 ਬੰਦੇ ਅਣਪਛਾਤੇ ਨਾਲ ਹੋਰ ਇਹਨੇ ਮਾਰ ਕੇ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, 40 45 ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਬਿਨਾਂ ਕਰੋ ਬਸ, ਕੀ ਗੱਲ ਹੁਣ, ਕੀ ਵਜ੍ਹਾ ਇਹ ਦੱਸਣ। ਬਦਮਾਸ਼ੀ ਹੋਣੀ ਚਾਹੁੰਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਵੀ ਤਾਂ ਪਿਛਲੇ ਵਾਰੀ ਕੈਂਡੀਡੇਟ ਹਾਰਿਆ ਸੀਗਾ। ਅਸੀਂ ਤੇ ਵੀ ਕਿਸੇ ਨੂੰ ਬਦਮਾਸ਼ ਵਿਖਾਈ, ਜਿੱਤ ਕੇ ਆਪਣੇ ਘਰ ਤੋਂ ਖੁਸ਼ੀ ਮਨਾਈ। ਕੋਈ ਗੱਲ ਨਹੀਂ, ਇਹਨਾਂ ਨੇ ਉਹਨੇ ਕੀਤਾ ਬਈ ਆਪੇ।
ਭਾਈ ਥੋੜੀ ਸੀ ਹੈ ਉਹਦੇ ਲਈ ਮੈਂ ਤੇ ਉਹ ਕਹਿੰਦਾ ਚਿੱਟ ਕੇ ਤੁਸੀਂ ਉਹਦੇ ਕੋਲ ਲੈ ਤੇ ਉਹ ਭੇਜਦਾ ਮੈਨੂੰ ਲੈ ਕੇ। ਮੈਂ ਤੇ ਨਾਲ ਆ, ਮੈਂ ਤੇ ਮੇਰੀ ਬੰਦੀ ਮੈਂ ਮਾਲ ਤੇ ਮੈਂ ਮਾਲ ਸੀ ਤੂੰ ਆਪਣਾ।
ਅੰਦਰ ਪਹਿਲਾਂ 10 15 ਜਣੇ ਪਏ ਨੇ ਭੈਣ ਚੋਦ, ਮੈਨੂੰ ਇਕੱਲੇ ਨੂੰ ਉਥੋਂ ਤੇ ਇਹਨੂੰ ਮੈਂ ਕਿਹਾ, ਮੈਂ ਭੈਣ ਬੰਦੇ ਭੈਣ ਦੇ ਅੰਦਰ ਤੂੰ।
ਨਹੀਂ, ਤੂੰ ਦੋਵੇਂ ਇਕੱਲੇ ਆ, ਰਾਮ ਨਾਲ ਤੂੰ ਦੋਵੇਂ ਇਕੱਲੇ ਆਏ ਆਂਡੇ ਅੰਦਰੋਂ, ਕੋਈ ਗੱਲ ਨਹੀਂ।
ਸਾਫ ਚੱਦਰ ਲਿਆ ਦੋ ਇੱਕ, ਉਹਨਾਂ ਨੂੰ ਕਹਿ ਦੋ।